ਵਾਹਿਗੁਰੂ। ਭੱਬਾ ਭੁੱਲਾ, ਭੱਬਾ ਭਲਾ। ਸੋ ਇਹ ਭੱਬੇ ਸਮਝਣੇ ਪੈਣਗੇ। ਭੱਬਾ ਭਰਮ ਚ ਇਹ ਭੱਬਾ ਭੁੱਲਾ, ਭੱਬਾ ਭਲਾ, ਭੱਬਾ ਭਰਮ ਚ। ਆਂਡੇ ਦੇ ਵਿੱਚ ਹੀ ਹੈ ਸਭ ਕੁਛ, ਇੱਕੋ ਹੀ ਹੈ, ਇੱਕ ਓੰਕਾਰ। ਜੋ ਦਾ ਇੱਕ ਦਾ ਖਿਲਾਰਾ ਹੈ, ਵਿੱਚ ਹੀ ਪਸਾਰਾ ਹੈ, ਵਿੱਚ ਹੀ ਆਂਡੇ ਦੇ ਚੁੰਝ, ਖੰਭ, ਅੱਖਾਂ, ਵਿੱਚ ਹੀ ਖੁਰਾਕ ਪਾਤੀ। ਵਿਰਲੇ ਸਮਝਣਗੇ। ਪਹਿਲੋਂ ਅਨਾਜ ਦੀ ਕਮੀ ਸੀ, ਮਾਇਆ ਦੀ ਕਮੀ ਸੀ, ਅੰਦਰ ਵੱਡਾ ਸੀ ਸਾਡਾ, ਬਾਹਰ ਨੂੰ ਅੰਦਰ ਇਹ ਘੱਟ ਭੱਜਦਾ ਸੀ। ਸੁਰਤ ਨੂੰ ਟਿਕਾਣਾ ਪਏਗਾ, ਧਿਆਨ ਨਾਲ ਕੰਮ ਕਰਨਾ ਪਏਗਾ, ਧਿਆਨ ਨਾਲ ਸੁਣਨਾ ਪਏਗਾ, ਧਿਆਨ ਨਾਲ ਸਮਝਣਾ ਪਏਗਾ, ਧਿਆਨ ਨਾਲ ਜੁੜਨਾ ਪਏਗਾ। ਇਹ ਸੁਰਤ ਹੈ, ਚੇਲਾ ਹੈ। ਗੁਰੂ ਚੇਲੇ ਦੀ ਪ੍ਰੀਤ ਬਣਾਉਣੀ ਪਏਗੀ। ਰਜੋ ਤਮੋ ਸਤੋ, ਇਹ ਇਹ ਤੋਂ ਉੱਪਰ ਹੈ ਤੁਰਿਆ ਅਵਸਥਾ, ਆਤਮ ਗਿਆਨ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੋਂ ਅਸੀਂ ਗਿਆਨ ਲੈਣਾ ਸੀ। ਇਹ ਸਾਈਨ ਬੋਰਡ ਸਾਨੂੰ ਦੱਸ ਰਿਹਾ ਇੱਥੋਂ ਢਾਈ ਸੌ ਕਿਲੋਮੀਟਰ ਹੈ ਦਿੱਲੀ ਦੂਰ, ਟੁਰਨਾ ਪਏਗਾ। ਮਨ ਦੀ ਸਪੀਡ ਬਹੁਤ ਤੇਜ਼ ਹੈ, ਇੰਨੀ ਸਪੀਡ ਕਿਸੇ ਦੀ ਨਹੀਂ। ਇਹ ਜੀਭਾ ਬੋਲੇਗੀ, ਠੀਕ ਹੈ, ਤਨ ਦਾ ਨਾਲ ਮਨ ਦੀ ਕਾਮਯਾਬੀ ਕਰਕੇ ਸਾਰਾ ਤਨ ਪੇਟੇ ਵਾਂਗੂ ਹੈ। ਅਤਰੀਮ ਕੰਨ ਸੁਣਨਗੇ, ਅਤਰੀਮ ਅੱਖਾਂ ਹਨ। ਇੱਕ ਬਾਹਰ ਸਰੀਰ ਹੈ, ਇੱਕ ਅੰਦਰ ਅਤਰੀਮ ਸਰੀਰ ਹੈ ਜੋ ਸੁੱਤਿਆਂ ਵੀ ਚੱਲਦਾ ਹੈ। ਜਿਹੜਾ ਵੇਸਲਾ ਹੈ, ਬੇਈਮਾਨ ਹੈ, ਦੂਸਰੇ ਨੂੰ ਲੁੱਟਣ ਲਈ ਬੈਠਾ ਹੈ। ਠੀਕ ਹੈ, ਜਿਹੜਾ ਜਾਗੇਗਾ ਉਹ ਅੱਧੀ ਆਵਾਜ਼ ਨਾਲ ਉੱਠ ਕੇ ਭੱਜੇਗਾ। ਸਕਾਰਾਤਮਕ ਸੋਚ ਰੱਖਣੀ ਪਏਗੀ, ਚੜ੍ਹਦੀ ਕਲਾ ਵਾਲੀ ਸੋਚ ਰੱਖਣੀ ਪਏਗੀ। ਗੁਰ ਕੈ ਭਾਣੈ ਜੋ ਚੱਲੈ, ਦੁੱਖ ਨਾ ਪਾਵੈ ਕੋਏ। ਅੱਛਾ ਜੀ, ਇਹ ਜੇ ਗੋਲੀ ਅੱਗੇ ਆਉਣਾ ਹੈ, ਗੋਲੀ ਨੇ ਆਂਦਰਾਂ ਬਾਹਰ ਕੱਢ ਦੇਣੀਆਂ ਹਨ। ਕੁਦਰਤ ਦਾ ਨਿਯਮ ਫਲੋ ਅਪ ਕਰਨਾ ਪਏਗਾ, ਸਮਝਣਾ ਪਏਗਾ, ਸੁਰਤ ਨੂੰ ਚੇਲਾ ਬਣਾਉਣਾ ਪਏਗਾ। ਇਹ ਬਾਜਾ ਖਰਾਬ ਨਹੀਂ, ਇਹ ਦੁਨੀ ਨਹੀਂ ਵੱਜਣੀ। ਮਾਇਆ ਕਰਕੇ ਅਸੀਂ ਦੁਨੀ ਗਵਾ ਲਈ। ਨਾ ਨਾ ਉਹ ਕੁਛ ਵੀ ਨਹੀਂ ਰਿਹਾ, ਨਾ ਦੀਨ ਰਿਹਾ, ਨਾ ਮਜ਼ਹਬ ਰਿਹਾ, ਨਾ ਧਰਮ ਰਿਹਾ। ਸੋ ਧਰਮ ਦਾ ਸਾਰਾ ਖੇਡ ਮਨ ਨਾਲ ਹੈ। ਠੀਕ ਹੈ, ਤਨ ਦਾ ਵਿੱਚ ਹਿੱਸਾ ਹੈ ਪੂਰਾ। ਜੀਭ ਰਸਨਾ ਬੋਲੇਗੀ, ਸਮਝੇਗੀ। ਚੌਵੀ ਹਜ਼ਾਰ ਨਵੇਂ ਸਵਾਸ ਆ ਰਹੇ ਹਨ, ਖੋਜ ਆ ਰਹੀ ਹੈ। ਸੱਚ ਪਰਮੇਸ਼ਰ ਨਿਤ ਨਵਾਂ, ਪਰਮੇਸ਼ਰ ਵੀ ਨਿਤ ਨਵਾਂ ਹੈ। ਉਹ ਗੂਠੇ ਵਰਗਾ ਗੂਠਾ ਨਹੀਂ ਭੇਜ ਰਿਹਾ, ਦਾਣੇ ਵਰਗਾ ਦਾਣਾ ਨਹੀਂ ਭੇਜ ਰਿਹਾ, ਸੇਬ ਵਰਗਾ ਸੇਬ ਨਹੀਂ, ਇੱਕ ਵਰਗੀ ਦੂਜੀ ਚੀਜ਼ ਨਹੀਂ ਭੇਜ ਰਿਹਾ। ਸੋ ਕੁਦਰਤ ਨੂੰ ਸਮਝਣਾ ਪਏਗਾ। ਕੁਦਰਤ ਦੀ ਛੇੜਛਾੜ, ਉਹਨੇ ਬੱਚਿਆਂ ਨਾਲੋਂ ਬੱਚੀਆਂ ਜ਼ਿਆਦੀਆਂ ਬਣਾਈਆਂ ਪਰਮੇਸ਼ਰ ਨੇ। ਅਸੀਂ ਸਿਆਣਪ ਲਾਉਣ ਲੱਗ ਪਏ, ਅਸੀਂ ਸਿਆਣੇ ਬਣ ਗਏ। ਨਹੀਂ, ਇਹ ਸੁਰਤ ਨੂੰ ਟਿਕਾਣਾ ਪਏਗਾ। ਮਨ ਜੇ ਹਾਜ਼ਰ ਨਹੀਂ ਨਾ, ਠੀਕ ਹੈ, ਫਿਰ ਤੂੰ ਜੇ ਪਾਪ ਕਰਤਾ, ਨਹੀਂ ਪਾਪ ਲੱਗਣਾ, ਤੇਰੇ ਤੋਂ ਅਣਜਾਣੇ ਪੁਣੇ ਚ ਹੋ ਗਿਆ, ਉਹ ਗਲਤੀ ਮਾਫ ਹੋ ਜਾਣੀ ਹੈ। ਇਹ ਉੱਪਰ ਡਰਾਈਵਰ ਬੈਠਾ ਹੈ ਸਿਰ ਤੇ, ਆਂਦੇ ਜਿਹਨੂੰ ਠੱਕ ਰੱਖੇਗਾ ਉਹਨੂੰ ਮਾਰ ਨਹੀਂ ਸਕਦਾ ਕੋਈ। ਇਹ ਵਿੱਦਿਆ ਵਿਚਾਰਨੀ ਪਏਗੀ, ਗੁਰਬਾਣੀ ਪੜ੍ਹਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਗੁਰਮੁਖ ਬਣਨਾ ਪਏਗਾ।
ਇਹ ਕਹਿੰਦੇ ਮੁਸਲਮਾਨ ਇਹ ਸਿੱਖ ਬਣ ਜਾਣਗੇ ਜੇ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਹੋਇਆ। ਹਿੰਦੂ ਇਹ ਸਿੱਖੀ ਧਾਰ ਲੈਣਗੇ। ਅੰਗਰੇਜ਼ ਇਹ ਲੱਖਾਂ ਕਰੋੜਾਂ ਅੰਗਰੇਜ਼ ਬਣ ਗਏ ਸਿੱਖ, ਸਿੱਖੀ ਧਾਰ ਲਈ ਉਹਨਾਂ ਨੇ। ਜੋ ਇਹ ਧਰਮ ਹਨ, ਧਾਰਮਿਕ ਧਰਮ ਜੋ ਹਿੰਦੁਸਤਾਨ ਭਾਰਤ ਦੇ ਇੰਡੀਆ ਦੇ ਹਨ, ਇਹਨਾਂ 'ਚ ਬਹੁਤ ਕੁਛ ਹੈ, ਖਜ਼ਾਨਾ ਮੰਨਦੇ ਹਨ ਉਹਨਾਂ ਨੇ। ਸੋ ਵੇਦ ਪੁਕਾਰ ਰਿਹਾ ਹੈ, ਪਰ ਅਸੀਂ ਨਹੀਂ ਸੁਣ, ਪੁਕਾਰ ਸੁਣੀ ਨਹੀਂ। ਜੋ ਸਾਡੇ ਗੋਲ ਪਰਨੇ ਵਾਲੇ ਹਨ, ਨਹੀਂ, ਇਹਨਾਂ ਨਹੀਂ ਮੰਨਣਾ, ਦੁਨੀਆ ਮੰਨ ਜਾਏਗੀ। ਦੂਸਰੇ ਜੋ ਹਿੰਦੂ ਹਨ, ਮੁਸਲਮਾਨ ਹਨ, ਅੰਗਰੇਜ਼ ਹਨ, ਹੋਰ ਹਨ, ਉਹ ਸਿੱਖੀ ਧਾਰ ਲੈਣਗੇ, ਪਰ ਸਾਡੇ ਵਾਲੇ ਨਾ, ਇਹ ਤੇ ਲੱਤ ਲੱਤਾਂ ਖਿੱਚਣ ਵਾਲੇ ਹਨ ਜੋ ਅੰਦਰ ਹੈ। ਸੋ ਮਾਰਨ ਪੈਣਗੇ, ਵੱਢਣ ਪੈਣਗੇ, ਜਾਨੋਂ ਮਾਰ ਦਿਓ। ਠੀਕ ਹੈ, ਘਰ ਦਾ ਭੇਤੀ ਲੰਕਾ ਢਾਏਗਾ, ਲੋਹੇ ਨੂੰ ਲੋਹਾ ਵੱਢੇਗਾ, ਲੋਹਾ ਅਸਮਾਨ 'ਚ ਉੱਡੇਗਾ। ਅੱਛਾ ਦੇਖ ਲਓ, ਜਹਾਜ਼ ਉੱਡ ਰਿਹਾ ਹੈ ਨਾ। ਸੋ ਇਹ ਜਿਹੜੀ ਹਵਾ ਹੈ ਇਹ ਗੁਰੂ ਹੈ, ਪਵਨ ਗੁਰੂ ਹੈ, ਧਰਤੀ ਮਾਤਾ ਹੈ, ਪਾਣੀ ਪਿਤਾ ਹੈ, ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਸੋ ਸੁਣਨਾ, ਸਮਝਣਾ, ਜੁੜਨਾ। ਫਿਰ ਅੰਦਰ ਹੀ ਸੀ ਅਸੀਂ ਪਤੀ ਪਤਨੀ, ਸਾਡੀ ਬਣਦੀ ਨਹੀਂ, ਸਾਡਾ ਹਾਰ ਸ਼ਿੰਗਾਰ ਕੀਤਾ, ਸਾਡੇ ਵੱਲ ਪਤੀ ਨੇ ਵੇਖੇ ਨਹੀਂ, ਸੇਜਾ 'ਚ ਨਹੀਂ ਆਇਆ, ਰਲੀਆਂ ਨਹੀਂ ਮਲਦੀਆਂ। ਅਸੀਂ ਦੁਹਾਗਣ ਹਾਂ, ਅੰਦਰੋਂ ਬਾਹਰ ਇੱਕ ਹੋਣਾ ਪਏਗਾ। ਸੋ ਇਹ ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਸਾਰਾ ਖੇਡ ਮਨ ਦਾ ਹੈ। ਅਸੀਂ ਕਹਿੰਦੇ ਬਹੁਤ ਟੈਨਸ਼ਨ ਹੈ, ਖਾ ਲਓ, ਪੀ ਲਓ, ਟੈਨਸ਼ਨ ਨਹੀਂ ਦੂਰ ਹੋਣੀ। ਇਹ ਸ਼ੀਸ਼ੇ ਵਾਂਗੂ ਹੈ ਮਨ। ਦੂਸਰਾ ਜਿਹੜਾ ਬੀਜ ਬੀਜਾਂਗੇ ਉਹੀ ਬੀਜ ਉੱਗੇਗਾ। ਸੋ ਧਰਮੀ ਬਣਨਾ ਪਏਗਾ, ਇਹ ਭਰਮ ਦੀ ਕੰਧ ਤੋੜਨੀ ਪਏਗੀ। ਅੰਦਰ ਹੀ ਹੈ ਆਂਡਾ, ਆਂਡੇ ਵਿੱਚ ਹੀ ਉਹਦਾ ਰਿਜ਼ਕ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਨੂੰ ਬਣਾ ਕੇ ਕੋਈ ਮਿਸਤਰੀ ਵਿੱਚ ਨਹੀਂ ਬਹਿੰਦਾ, ਵਿੱਚ ਬੈਠਾ ਆਇਆ ਹੋਇਆ ਹੈ। ਨਰੈਣ ਨੂੰ, ਬਨਵਾਰੀ ਨੂੰ, ਰਾਮ ਨੂੰ, ਅੱਲਾ ਨੂੰ, ਇਹ ਵਾਹਿਗੁਰੂ ਵੇਖਣ ਵਾਲੀ ਅੱਖਾਂ ਅੰਦਰ ਹਨ ਜੀ।
ਇਹ ਗੁਰਬਾਣੀ ਪੜ੍ਹਨੀ, ਸੁਣਨੀ, ਵਿਚਾਰਨੀ ਵਿਰਲਿਆਂ ਦਾ ਵਿਸ਼ਾ ਹੈ। ਅੰਦਰੋਂ ਹੀ ਪ੍ਰਗਟ ਹੋਏਗਾ, ਮਿਲਿਆ ਹੋਇਆ ਮਿਲਾ ਸਕੇਗਾ। ਮਨ ਨੀਵਾਂ, ਮਤ ਉੱਚੀ ਰੱਖਣੀ ਪਏਗੀ। ਇੱਕ ਲੱਤ 'ਤੇ ਖੜਾ ਮੈਂ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਕੁਦਰਤ ਦੇ ਨਿਯਮ ਸਮਝਣੇ ਪੈਣਗੇ, ਉਹਦੇ ਪੱਕੇ ਹੀ ਕਾਨੂੰਨ ਹਨ। ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਅਸੀਂ ਭੁੱਲੇ ਹੋਏ ਹਾਂ, ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਇਹ ਦੀਵਾ ਬਾਲਣਾ ਪੈਣਾ ਹੈ। ਸੋ ਫਿਰ ਇਹ ਸੰਤੋਖ ਦੀ, ਸੱਚ ਦੀ ਬੱਤੀ ਪਾਣੀ ਪੈਣੀ ਹੈ। ਅਗਨੀ ਸਭ ਕੁਝ ਪਰਮੇਸ਼ਰ ਆਪ ਹੀ ਕਰ ਰਿਹਾ ਹੈ, ਵਿਰਲੇ ਨੂੰ ਸਮਝ ਆਉਂਦੀ ਹੈ। ਆਪ ਹੀ ਬੀਜ ਰੂਪ ਹੈ, ਆਪ ਹੀ ਫੁੱਲ, ਟਾਹਣੀਆਂ, ਪੱਤੇ, ਤਣਾ, ਸਭ ਕੁਝ ਆਪ ਹੈ। ਸੋ ਸਾਰੀ ਖੇਡ ਉਹਦੀ ਆਪ ਹੈ ਜੀ, ਵਿਰਲੇ ਨੂੰ ਸਮਝ ਆਉਂਦੀ ਹੈ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ ਜੀ। ਰਾਜਾ ਉਹ ਆਪ ਹੀ ਹੈ, ਖਾਲਸਾ ਵੀ ਆਪ ਹੀ ਹੈ, ਉਹਦਾ ਸਦਾ ਰਾਜ ਰਹਿਣਾ ਹੈ, ਛਤਰ ਝੂਲਦੇ ਰਹਿਣਗੇ। ਇਹ ਸਾਰੀ ਬਨਸਪਤੀ ਉਹਦੀ ਚੌਰ ਕਰ ਰਹੀ ਹੈ, ਉਹਦਾ ਸਲੋਤਰ ਹੈ, ਡੰਡਾ ਹੈ। ਸੋ ਇਹ ਜੇ ਪਹਾੜ ਹਨ, ਇਹ ਉਹਦਾ ਤਨ ਹੈ, ਬਹੁਤ ਵੱਡੀਆਂ ਬਾਹਾਂ ਹਨ, ਬਹੁਤ ਵੱਡਾ ਉਹਦਾ ਖੜਾਵਾਂ ਹਨ, ਸਰੀਰ ਬਹੁਤ ਵੱਡਾ ਹੈ ਜੀ। ਸਾਰਾ ਕੁਛ ਆਪ ਹੀ ਹੈ ਜੀ। ਜੋ ਅੱਖਾਂ ਅੱਖਾਂ ਨਾਲ ਵੇਖ ਰਿਹਾ, ਉਹ ਦੂਸਰਾ ਰੱਬ ਹੈ, ਉਹਦੀ ਮਾਇਆ ਹੈ, ਉਹਦੀ ਸਪਤਨੀ ਹੈ। ਆਪ ਉਹ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਸਾਰਿਆਂ ਦੀ ਪ੍ਰਤਪਾਲ ਕਰ ਰਿਹਾ ਹੈ, ਪਾਲ ਰਿਹਾ ਹੈ, ਦਇਆਵਾਨ ਹੈ, ਮਿਹਰਬਾਨ ਹੈ, ਆਇਆ ਹੋਇਆ ਹੈ। ਸਾਡੇ ਵਿੱਚ ਸਮਝ ਨਹੀਂ ਆਈ ਵੀ ਸਾਡੇ ਅੰਦਰ ਹਾਜ਼ਰ ਹੈ ਜੀ। ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ। ਮਨ ਦੀ ਤਾਕਤ ਬਹੁਤ ਹੈ ਜੀ। ਮਨ ਦੀ ਸਵਾਰੀ, ਸੱਚ ਦੀ ਸਵਾਰੀ ਕਰਨੀ ਪਏਗੀ, ਫਿਰ ਤੇਰੀ ਸਦਾ ਜੈ ਜੈਕਾਰ ਹੋਏਗੀ। ਸਾਰੀ ਵੀਡੀਓ ਮੇਰੇ ਵਾਸਤੇ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।